ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਵਿਚਾਰ ਕਰ ਰਹੇ ਸੀ ਕਾਫੀ ਸਮੇਂ ਤੋਂ ਸਿੱਖ ਕੌਮ ਦੇ ਮਹਾਨ ਯੋਧਿਆਂ ਦੇ ਜੋ ਸੰਖੇਪ ਜੀਵਨ ਬਾਰੇ, ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੀ ਕੌਮ ਵਿੱਚ ਕਿੰਨੇ ਮਹਾਨ ਯੋਧੇ ਹੋਏ ਹਨ। ਆਉਣ ਵਾਲੇ ਸਮੇਂ ਵਿੱਚ ਜੋ ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਅਤੇ ਅੱਜ ਆਪਾਂ ਜੋ ਵਿਚਾਰ ਕਰਨੀ ਹੈ ਸਿੱਖ ਕੌਮ ਦੇ ਮਹਾਨ ਜਰਨੈਲ, ਮਹਾਨ ਸੂਰਬੀਰ ਯੋਧੇ ਸਰਦਾਰ ਹਰੀ ਸਿੰਘ ਨਲੂਏ ਦੇ ਜੀਵਨ ਬਾਰੇ। ਸਾਧ ਸੰਗਤ ਜੀ, ਸਿੱਖ ਇਤਿਹਾਸ ਵਿੱਚ ਇਤਿਹਾਸਕਾਰਾਂ ਨੇ ਬੜੇ ਸੋਹਣੇ ਜੋ ਆਪੋ ਆਪਣੇ ਵਿਚਾਰ ਪੇਸ਼ ਕੀਤੇ ਹਨ। ਕਹਿੰਦੇ ਸੰਸਾਰ ਵਿੱਚ ਸਭ ਤੋਂ ਵੱਧ ਬਹਾਦਰ ਤੇ ਸ਼ਹੀਦ ਪੈਦਾ ਕਰਨ ਦਾ ਮਾਣ ਖਾਲਸਾ ਕੌਮ ਨੂੰ ਪ੍ਰਾਪਤ ਹੈ। ਇਹਨਾਂ ਬਹਾਦਰਾਂ ਤੇ ਸ਼ਹੀਦਾਂ ਦਾ ਜੀਵਨ ਇਤਿਹਾਸ ਖਾਲਸਾ ਕੌਮ ਦੀ ਜਿੰਦ ਜਾਨ ਹੈ। ਦੇਸ਼ ਦੀ ਆਜ਼ਾਦੀ ਅਤੇ ਤਰੱਕੀ ਲਈ ਯੁੱਧ ਜਾਂ ਮਿਹਨਤ ਕਰਦਿਆਂ ਹੋਇਆਂ ਮਰਨ ਵਾਲੇ ਵਿਅਕਤੀ ਸ਼ਹੀਦੇ ਵਤਨ ਕਹਾਉਂਦੇ ਹਨ। ਇਹੋ ਜਿਹੇ ਸ਼ਹੀਦਾਂ ਦੀ ਖਾਲਸਾ ਕੌਮ ਵਿੱਚ ਕਮੀ ਨਹੀਂ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਕੌਮ ਵਿੱਚ ਵੱਧ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕਰਨ ਦਾ ਜੋ ਮਾਣ ਹੈ, ਆਪਣੇ ਹੀ ਸਿੱਖ ਕੌਮ ਦੇ ਜੋ ਮਹਾਨ ਯੋਧਿਆਂ ਨੂੰ ਪ੍ਰਾਪਤ ਹੋਇਆ ਹੈ। ਅਤੇ ਅੱਗੇ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਕਾਇਮ ਕੀਤੇ ਖਾਲਸਾ ਰਾਜ ਵਿੱਚ ਅਨੇਕਾਂ ਸ਼ੇਰ ਦਿਲ, ਸਿਰਲੱਥ, ਬਹਾਦਰ, ਦਲੇਰ ਸੂਰਮਿਆਂ ਦੀ ਗੱਲ ਕਰੀਏ ਤਾਂ ਸਾਰੇ ਇੱਕ ਤੋਂ ਇੱਕ ਵੱਧ ਹਨ, ਜਿਨ੍ਹਾਂ ਸੂਰਮਿਆਂ ਨੇ ਦੁਸ਼ਮਣ ਦੀ ਸੈਨਾ ਵਿੱਚ ਇਕੱਲੇ ਰਹਿ ਜਾਣ 'ਤੇ ਵੀ ਮੈਦਾਨ ਨਹੀਂ ਛੱਡਿਆ, ਸਗੋਂ ਦੁਸ਼ਮਣ ਦਾ ਬਹਾਦਰੀ ਨਾਲ ਡਟ ਕੇ ਮੁਕਾਬਲਾ ਕੀਤਾ ਅਤੇ ਖਾਲਸਾ ਰਾਜ ਦਾ ਇਤਿਹਾਸ ਆਪਣੇ ਲਹੂ ਨਾਲ ਸਿੰਜ ਕੇ ਪ੍ਰਫੁੱਲਤ ਕੀਤਾ। ਇਹਨਾਂ ਬਹਾਦਰ ਯੋਧਿਆਂ ਦਾ ਜ਼ਿਕਰ ਹਮੇਸ਼ਾ ਹੁੰਦਾ ਰਹੇਗਾ ਅਤੇ ਸਿੱਖ ਕੌਮ ਇਹਨਾਂ 'ਤੇ ਸਦਾ ਮਾਣ ਵੀ ਰਹੇਗਾ, ਸਦਾ ਮਾਣ ਕਰਦੀ ਰਹੇਗੀ ਸਿੱਖ ਕੌਮ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸਰਦਾਰ ਹਰੀ ਸਿੰਘ ਨਲੂਆ ਇੱਕ ਅਜਿਹਾ ਯੋਧਾ ਸੀ ਜੋ ਹਮੇਸ਼ਾ ਸਿੱਖ ਇਤਿਹਾਸ ਵਿੱਚ ਚਮਕਦਾ ਹੀਰਾ ਬਣ ਕੇ ਪੇਸ਼ ਹੁੰਦਾ ਰਹੇਗਾ। ਕਾਦਰ ਯਾਰ ਆਪਣੀਆਂ ਸੀਹਰਫੀਆਂ ਦੇ ਵਿੱਚ ਲਿਖਦਾ ਹੈ, ਰਣਜੀਤ ਸਿੰਘ ਸਰਦਾਰ ਦੇ ਅਫਸਰਾਂ ਡਿੱਠਾ ਮੈਂ ਪਾ ਕੇ ਸਾਰਿਆਂ ਵਿੱਚ, ਕਾਦਰ ਯਾਰ ਬਹਾਦਰਾਂ ਵਿੱਚ ਚਮਕੇ, ਹਰੀ ਸਿੰਘ ਜਿਉਂ ਚੰਨ ਤਾਰਿਆਂ ਵਿੱਚ। ਸਰਦਾਰ ਹਰੀ ਸਿੰਘ ਨਲੂਆ ਦਾ ਜਨਮ ਚੱਕੀਆ ਮਿਸਲ ਦੇ ਕੁਮੇਦਾਨ ਸਰਦਾਰ ਗੁਰਦਿਆਲ ਸਿੰਘ ਉੱਪਲ ਖੱਤਰੀ ਦੇ ਘਰ ਮਾਤਾ ਧਰਮ ਕੌਰ ਦੀ ਕੁੱਖੋਂ ਸਤਾਰਾਂ ਸੌ ਇਕਾਨਵੇਂ ਈਸਵੀ ਗੁਜਰਾਂਵਾਲਾ ਵਿੱਚ ਹੋਇਆ। ਆਪ ਜੀ ਆਪਣੇ ਮਾਤਾ ਪਿਤਾ ਦੇ ਇਕਲੌਤੇ ਪੁੱਤਰ ਸਨ। ਸੰਨ ਸਤਾਰਾਂ ਸੌ ਅਠਾਨਵੇਂ ਈਸਵੀ ਵਿੱਚ ਆਪ ਸੱਤ ਸਾਲ ਦੇ ਸਨ ਕਿ ਆਪ ਦੇ ਪਿਤਾ ਦਾ ਦੇਹਾਂਤ ਹੋ ਗਿਆ ਅਤੇ ਆਪ ਜੀ ਦੀ ਮਾਤਾ ਧਰਮ ਕੌਰ ਸਰਦਾਰ ਹਰੀ ਸਿੰਘ ਜੀ ਦੇ ਨਾਲ ਲੈ ਕੇ ਆਪਣੇ ਭਰਾ ਕੋਲ ਚਲੇ ਗਏ ਤੇ ਉੱਥੋਂ ਹੀ ਆਪ ਜੀ ਦੀ ਪਰਵਰਿਸ਼ ਹੋਈ। ਪ੍ਰਸਿੱਧ ਸਮਕਾਲੀ ਲੇਖਕ ਹਮੀਦੁੱਲਾ ਸ਼ਹਿਬਾਦੀ ਕਸ਼ਮੀਰੀ ਆਪਣੀ ਪੁਸਤਕ ਅਕਬਰਨਾਮਾ ਵਿੱਚ ਲਿਖਦੇ ਹਨ ਕਿ ਸਰਦਾਰ ਹਰੀ ਸਿੰਘ ਨਲੂਏ ਦਾ ਜੋ ਜੀਵਨ ਸੀ, ਬੜਾ ਹੀ ਸੋਹਣਾ ਜੀਵਨ ਸੀ। ਤੇ ਜੇਕਰ ਉਹਨਾਂ ਦੇ ਗੱਲ ਕਰੀਏ ਜੋ ਰੂਪ ਦੀ, ਕਹਿੰਦੇ ਸਰਦਾਰ ਹਰੀ ਸਿੰਘ ਨਲੂਆ ਸ਼ਕਲੋਂ ਸੋਹਣਾ, ਦਿਲ ਦਾ ਦਲੇਰ, ਲਾਸਾਨੀ ਸ਼ਖਸੀਅਤ ਦਾ ਮਾਲਕ ਅਤੇ ਅਦੁੱਤੀ ਰੋਹਬ ਵਾਲਾ ਸੀ। ਸਰਦਾਰ ਹਰੀ ਸਿੰਘ ਦੇ ਜਾਤੀ ਗੁਣਕਰਮ ਦੇ ਸੁਭਾਅ ਬਾਰੇ ਲਿਖਦੇ ਹਨ ਕਿ ਤਿੱਖੇ ਨੈਣ ਨਕਸ਼, ਰੰਗ ਗੋਰਾ, ਕੱਦ ਸਮੱਧਰ, ਨਾ ਬਹੁਤਾ ਉੱਚਾ ਤੇ ਨਾ ਛੋਟਾ, ਸਰੀਰਕ ਤੌਰ ਤੇ ਫੁਰਤੀਲਾ ਤੇ ਅਕਲ ਦਾ ਤੇਜ਼, ਇਲਮ ਹੁਨਰ ਦਾ ਧਨੀ, ਸ਼ਸਤਰ ਅਸਤਰ ਵਿੱਦਿਆ ਵਿੱਚ ਪੂਰੀ ਤਰ੍ਹਾਂ ਨਿਪੁੰਨ, ਆਚਰਣ ਦਾ ਉੱਚਾ ਸੁੱਚਾ, ਸਤਸੰਗੀ ਵਿਦਵਾਨਾਂ ਦਾ ਪ੍ਰੇਮੀ, ਦੇਸ਼ ਵਿਦੇਸ਼ ਦੀ ਸਿਆਸੀ ਹਾਲਤ ਤੋਂ ਜਾਣੂ, ਦੇਸ਼ ਕੌਮ ਦੀ ਸੇਵਾ ਦੇ ਜਜ਼ਬੇ ਵਾਲਾ, ਰਾਜਨੀਤਿਕ ਕੰਮਾਂ ਦਾ ਮਾਹਿਰ, ਮੂੰਹੋਂ ਬੋਲ ਕੇ ਦੁਸ਼ਮਣ ਦੀ ਜਾਨ ਕੱਢ ਲੈਣ ਵਾਲਾ, ਜੀਵਨ ਦੇ ਹਰ ਪੱਖ ਤੋਂ ਪੂਰਾ, ਚੰਗੇ ਘੋੜੇ ਦਾ ਸ਼ਾਹ ਸਵਾਰ, ਮਿੱਠ ਬੋਲੜਾ ਤੇ ਸਿੱਖ ਰਾਜ ਦਾ ਇੱਕ ਵਫਾਦਾਰ ਯੋਧਾ ਜਰਨੈਲ ਸੀ। ਤੇ ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਸਾਰੇ ਜੰਗੀ ਕਰਤੱਵਾਂ ਵਿੱਚ ਪੂਰੀ ਜਾਣਕਾਰੀ ਪ੍ਰਾਪਤ ਕਰ ਲਈ, ਜਿੱਥੇ ਉਹ ਨੇਜ਼ਾਬਾਜ਼ੀ ਤੋਂ ਸ਼ਮਸ਼ੇਰਜ਼ਨੀ ਵਿੱਚ ਆਪਣੀ ਨਜ਼ੀਰ ਆਪ ਸੀ, ਉੱਥੇ ਉਹ ਤੀਰ ਤੇ ਬੰਦੂਕ ਨਾਲ ਗੋਲੀ ਦਾ ਸਹੀ ਨਿਸ਼ਾਨਾ ਲਾਉਣ ਵਿੱਚ ਬਹੁਤ ਹੀ ਮਾਹਰ ਸਨ। ਖਾਲਸਾ ਦਰਬਾਰ ਲਾਹੌਰ ਦੇ ਸਰਦਾਰਾਂ ਦੇ ਮੁਕਾਬਲੇ ਸਰਦਾਰ ਹਰੀ ਸਿੰਘ ਪੰਜਾਬੀ, ਉਰਦੂ, ਫਾਰਸੀ ਤੇ ਪਸ਼ਤੋ ਭਾਸ਼ਾਵਾਂ ਵਿੱਚ ਨਿਪੁੰਨ ਸੀ। ਇਸ ਇਲਮਤ ਦੇ ਖਾਨਦਾਨੀ ਖੁਸ਼ੀ ਦੇ ਕਾਰਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਪ ਜੀ ਦਿਲੋਂ ਕਦਰ ਕਰਦੇ ਸਨ। ਜਦ ਕਦੇ ਵੀ ਲਾਹੌਰ ਦਰਬਾਰ ਵੱਲੋਂ ਅੰਗਰੇਜ਼ੀ ਸਰਕਾਰ ਪਾਸ ਕੋਈ ਮਿਸ਼ਨ ਜਾਂ ਕੋਈ ਡੈਲੀਗੇਸ਼ਨ ਭੇਜਿਆ ਜਾਂਦਾ ਤਾਂ ਸਰਦਾਰ ਹਰੀ ਸਿੰਘ ਪ੍ਰਮੁੱਖ ਆਗੂ ਨਿਯੁਕਤ ਕੀਤਾ ਜਾਂਦਾ ਸੀ। ਤੇ ਸੰਨ ਅਠਾਰਾਂ ਸੌ ਇਕੱਤੀ ਈਸਵੀ ਵਿੱਚ ਰੋਪੜ ਮੁਲਾਕਾਤ ਦੇ ਸਮੇਂ ਬਹਾ ਬਾਰੇ ਇਤਿਹਾਸ ਵਿੱਚੋਂ ਕਈ ਹਵਾਲੇ ਮਿਲਦੇ ਨੇ ਕਿ ਰਾਜਾ ਧਿਆਨ ਸਿੰਘ ਤੇ ਗੁਲਾਬ ਸਿੰਘ ਡੋਗਰੇ ਘੱਟ ਪੜ੍ਹੇ ਲਿਖੇ ਹੋਣ ਕਰਕੇ ਅਜਿਹੇ ਕੰਮਾਂ ਲਈ ਨਹੀਂ ਚੁਣੇ ਜਾਂਦੇ ਸਨ। ਆਪ ਦੀ ਯੋਗਤਾ ਤੇ ਕਾਰਜ ਪ੍ਰਣਾ ਪ੍ਰਣਾਇਤਾ ਦੇ ਕਾਰਨ ਹੀ ਮਹਾਰਾਜਾ ਰਣਜੀਤ ਸਿੰਘ ਆਪ ਦੀ ਦਿਲੋਂ ਕਦਰ ਕਰਦੇ ਸਨ। ਖਾਲਸਾ ਕੌਮ ਦੇ ਬੱਚਿਆਂ ਦੀ ਉੱਨਤੀ ਤੇ ਨੌਜਵਾਨਾਂ ਦੇ ਦਿਲ ਵਧਾਉਣ ਲਈ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਜਾਬ ਦੀ ਰਾਜਧਾਨੀ ਲਾਹੌਰ ਵਿੱਚ ਬਸੰਤ ਪੰਚਮੀ ਤੇ ਦਸ ਦਿਨਾਂ ਦਾ ਦਰਬਾਰ ਲਗਾਇਆ ਕਰਦੇ ਸਨ, ਜਿਸ ਵਿੱਚ ਕਹਿੰਦੇ ਸਾਰੇ ਪੰਜਾਬ ਦੇ ਨੌਜਵਾਨ ਬਹਾਦਰੀ ਦੇ ਕਰਤੱਵ ਤੇ ਜਿਸਮਾਨੀ ਤਾਕਤ ਦੇ ਕਮਾਲ ਪੇਸ਼ ਕਰਦੇ ਸਨ ਤੇ ਕਾਮਯਾਬ ਹੋਣ ਵਾਲਿਆਂ ਨੂੰ ਜੋ ਨਕਦ ਇਨਾਮ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਆਪਣੀ ਫੌਜ ਦੀ ਬੱਚਾ ਪਲਟਨ ਵਿੱਚ ਭਰਤੀ ਕਰ ਲਿਆ ਜਾਂਦਾ। ਤੇ ਅਠਾਰਾਂ ਸੌ ਪੰਜ ਈਸਵੀ ਦੇ ਬਸੰਤ ਦਰਬਾਰ ਵਿੱਚ ਸਰਦਾਰ ਹਰੀ ਸਿੰਘ ਨੇ ਜਦੋਂ ਸ਼ਮਸ਼ੇਰ ਜਣੀ ਦੇ ਘੋੜ ਸਵਾਰੀ ਸਮੇਤ ਹੋਰ ਕਈ ਕਰਤੱਬਾਂ ਜੋ ਆਪਣੇ ਕਰਤੱਵ ਮਹਾਰਾਜਾ ਰਣਜੀਤ ਸਿੰਘ ਜੀ ਅੱਗੇ ਪੇਸ਼ ਕੀਤੇ, ਤਾਂ ਸ਼ੇਰੇ ਪੰਜਾਬ ਨੇ ਆਪ ਦੇ ਇਹ ਗੁਣ ਵੇਖ ਕੇ ਤੇ ਬੜੇ ਪ੍ਰਭਾਵਿਤ ਹੋਏ ਤੇ ਆਪਣੇ ਕੋਲ ਬੁਲਾ ਕੇ ਆਪਣਾ ਬਹੁਮੁੱਲਾ ਕੈਂਠਾ ਸਰਦਾਰ ਹਰੀ ਸਿੰਘ ਦੇ ਗਲ ਵਿੱਚ ਪਾ ਦਿੱਤਾ। ਜਦੋਂ ਮਹਾਰਾਜਾ ਨੇ ਘਰਾਣੇ ਦੀ ਪੁੱਛਗਿੱਛ ਕੀਤੀ ਤਾਂ ਅਹਿਲਕਾਰਾਂ ਨੇ ਦੱਸਿਆ ਕਿ ਇਹ ਨੌਜਵਾਨ ਬਹਾਦਰ ਸ਼ੁਕਰਚੱਕੀਆ ਮਿਸਲ ਦੇ ਕੁਮੇਦਾਨ ਸਰਦਾਰ ਗੁਰਦਿਆਲ ਸਿੰਘ ਉੱਪਲ ਦਾ ਪੁੱਤਰ ਹੈ। ਇਹ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਬੜੇ ਖੁਸ਼ ਹੋਏ, ਉਹਨਾਂ ਨੂੰ ਬੜੀ ਖੁਸ਼ੀ ਹੋਈ। ਉਸੇ ਵਕਤ ਹੀ ਸਰਦਾਰ ਹਰੀ ਸਿੰਘ ਆਪਣੀ ਹਜ਼ੂਰੀ ਖਿਦਮਤਗਾਰ ਕਰਨ ਯੁਕਤ ਕਰ ਦਿੱਤਾ ਗਿਆ। ਖਾਲਸਾ ਦਰਬਾਰ ਵਿੱਚ ਕੁਝ ਮਹੀਨਿਆਂ ਬਾਅਦ ਆਪ ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸ਼ਿਕਾਰ ਖੇਡਣ ਗਏ। ਸ਼ਿਕਾਰਗਾਹ ਵਿੱਚ ਵੜਦਿਆਂ ਹੀ ਇੱਕ ਸ਼ੇਰ ਨੇ ਛਲਾਂਗ ਲਗਾ ਦਿੱਤੀ ਤੇ ਸਰਦਾਰ ਹਰੀ ਸਿੰਘ ਵੱਲ ਜੋ ਝਪਟ ਪਿਆ ਤੇ ਸਰਦਾਰ ਹਰੀ ਸਿੰਘ ਜੀ ਨੇ ਦ੍ਰਿੜ ਇਰਾਦੇ ਨਾਲ ਦੋਹਾਂ ਹੱਥਾਂ ਨਾਲ ਸ਼ੇਰ ਦੇ ਜਬਾੜੇ ਨੂੰ ਹੱਥ ਪਾ ਲਿਆ ਤੇ ਫੜ ਕੇ ਦੂਰ ਭੁਆਟਣੀ ਦੇ ਕੇ ਸੁੱਟਿਆ। ਤੇ ਫਿਰ ਕਹਿੰਦੇ ਉਸ ਤੋਂ ਬਾਅਦ ਤੇ ਸ਼ੇਰ ਦੇ ਜਬਾੜੇ ਨੂੰ ਪਾੜ ਦਿੱਤਾ ਤੇ ਆਪਣੀ ਜੋ ਕਿਰਪਾਨ ਮਿਆਨ ਵਿੱਚੋਂ ਕੱਢ ਕੇ ਸ਼ੇਰ ਦਾ ਜੋ ਸਿਰ ਸੀ ਧੜ ਨੂੰ ਵੱਖ ਕਰ ਦਿੱਤਾ। ਤੇ ਇਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜੋ ਉਸ ਵਕਤ ਪੰਡਤ ਬਿਹਾਰੀ ਦਰਬਾਰੀ ਚਿੱਤਰਕਾਰ ਵੀ ਮੌਜੂਦ ਸੀ ਤੇ ਉਸਨੇ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ ਨਾਲ ਸਰਦਾਰ ਹਰੀ ਸਿੰਘ ਜੀ ਦਾ ਜੋ ਸ਼ੇਰ ਦੇ ਨਾਲ ਲੜਾਈ ਵਾਲੀ ਜੋ ਇੱਕ ਤਸਵੀਰ ਤਿਆਰ ਕੀਤੀ ਗਈ, ਜਿਸ ਦੇ ਦੋ ਉਤਾਰੇ ਸਰਦਾਰ ਹਰੀ ਸਿੰਘ ਨੇ ਮਹਾਰਾਜਾ ਨੂੰ ਦਿੱਤੇ। ਇਹਨਾਂ ਵਿੱਚੋਂ ਇੱਕ ਚਿੱਤਰ ਸਰਦਾਰ ਹਰੀ ਸਿੰਘ ਜੀ ਨੇ ਜਗਤ ਪ੍ਰਸਿੱਧ ਯਾਤਰੀ ਬੈਰਨ ਹੁੰਗਲ ਨੂੰ ਅੱਠ ਜਨਵਰੀ ਅਠਾਰਾਂ ਸੌ ਇੱਕੀ ਈਸਵੀ ਨੂੰ ਦਿੱਤਾ, ਜਿਸ ਨੂੰ ਦੇਖ ਕੇ ਉਹ ਬੜਾ ਪ੍ਰਸੰਨ ਹੋਇਆ ਤੇ ਮਹਾਰਾਜਾ ਜੀ ਨੇ ਖੁਸ਼ ਹੋ ਕੇ ਸਰਦਾਰ ਹਰੀ ਸਿੰਘ ਦਾ ਨਾਮ ਦੇ ਨਾਲ ਜੋ ਨਲਵੇ ਦੀ ਉਪਾਧੀ ਲਾ ਦਿੱਤੀ ਤੇ ਉਸ ਦਿਨ ਤੋਂ ਸਰਦਾਰ ਹਰੀ ਸਿੰਘ ਦਾ ਨਾਮ ਸਰਦਾਰ ਹਰੀ ਸਿੰਘ ਨਲਵਾ ਪ੍ਰਸਿੱਧ ਹੋ ਗਿਆ। ਆਪਣੀ ਸ਼ੇਰ ਦਿਲ ਰੈਜੀਮੈਂਟ ਦਾ ਸਰਦਾਰ ਆਹਿਲਾ ਮੁਕਰਰ ਕਰਕੇ ਅੱਠ ਸੌ ਸਵਾਰ ਤੇ ਪੈਦਲ ਸੈਨਾ ਦਾ ਅਫਸਰ ਨਿਯੁਕਤ ਕਰ ਦਿੱਤਾ ਗਿਆ।
ਤੇ ਆਪ ਆਪਣੀ ਯੋਗਤਾ ਤੇ ਅਦੁੱਤੀ ਕਾਰਨਾਂ ਕਰਕੇ ਨਾ ਕੇਵਲ ਖਾਲਸਾ ਫੌਜ ਦੇ ਕਮਾਂਡਰ ਇਨ ਚੀਫ ਦੇ ਮਹਾਨ ਉੱਚੇ ਅਹੁਦੇ ਤੇ ਪਹੁੰਚੇ, ਬਲਕਿ ਕਸ਼ਮੀਰ, ਹਜ਼ਾਰਾ ਤੇ ਪਿਸ਼ਾਵਰ ਦੇ ਗਵਰਨਰ ਵੀ ਬਣੇ। ਸਰਦਾਰ ਨਲਵਾ ਨੇ ਪਿਸ਼ਾਵਰ ਤੇ ਕਸ਼ਮੀਰ ਤੋਂ ਆਪਣੇ ਨਾਮ ਦੇ ਹਰੀ ਸਿੰਘੀਏ ਸਿੱਕੇ ਜਾਰੀ ਕੀਤੇ ਤੇ ਜੋ ਖਾਲਸਾ ਰਾਜ ਦੀ ਸਮਾਪਤੀ ਤੋਂ ਕਈ ਵਰ੍ਹੇ ਬਾਅਦ ਤੱਕ ਵੀ ਚੱਲਦੇ ਰਹੇ। ਤੇ ਕਹਿੰਦੇ ਅਠਾਰਾਂ ਸੌ ਸੱਤ ਈਸਵੀ ਵਿੱਚ ਸਰਦਾਰ ਹਰੀ ਸਿੰਘ ਨਲੂਏ ਨੇ ਕਸੂਰ ਦੀ ਜੰਗ ਵਿੱਚ ਬਹਾਦਰੀ ਤੇ ਜੰਗੀ ਚਾਲਾਂ ਨਾਲ ਜਿੱਤ ਪ੍ਰਾਪਤ ਕੀਤੀ। ਕਸੂਰ ਦਾ ਜੋ ਨਵਾਬ ਕੁਤਬਦੀਨ ਖਾਨ ਕਸੂਰੀਆ ਨਵਾਬ ਮੁਜ਼ੱਫਰ ਖਾਨ ਨਾਲ ਮਿਲ ਕੇ ਖਾਲਸਾ ਰਾਜ ਵਿਰੁੱਧ ਜੰਗੀ ਤਿਆਰੀ ਕਰ ਰਿਹਾ ਸੀ ਤੇ ਮਹਾਰਾਜਾ ਦੇ ਕਹਿਣ ਤੇ ਫਕੀਰ ਅਜ਼ੀਜ਼ੁਦੀਨ ਨੇ ਸਰਦਾਰ ਫਤਿਹ ਸਿੰਘ ਕਾਲਿਆਂ ਵਾਲੇ ਜੰਗ ਦੇ ਖੂਨ ਖਰਾਬੇ ਬਾਰੇ ਸਮਝਾਇਆ, ਪਰੰਤੂ ਉਲਟ ਉਸਨੇ ਬਦਸਲੂਕੀ ਕੀਤੀ। ਮਹਾਰਾਜਾ ਨੇ ਫੌਜ ਕੂਚ ਕਰਨ ਦਾ ਹੁਕਮ ਦਿੱਤਾ ਤੇ ਸਰਦਾਰ ਹਰੀ ਸਿੰਘ ਨਲੂਆ ਆਪਣੇ ਸ਼ੇਰ ਦਿਲ ਰੈਜੀਮੈਂਟ ਸਮੇਤ ਨੌਸ਼ਹਿਰੇ ਪਹੁੰਚ ਗਿਆ। ਇਸ ਤੋਂ ਬਾਅਦ ਹਮਲਾ ਹੋਇਆ, ਗੋਲਾਬਾਰੀ ਹੋਈ ਤੇ ਸਰਦਾਰ ਹਰੀ ਸਿੰਘ ਨਲੂਆ ਨੇ ਕਿਲ੍ਹੇ ਦੀਆਂ ਕੰਧਾਂ ਹੇਠ ਬਰੂਦ ਭਰ ਕੇ ਅੱਗ ਲਾ ਦਿੱਤੀ ਤੇ ਗਾਜ਼ੀ ਸੈਨਾ ਕਿਲ੍ਹਾ ਛੱਡ ਕੇ ਨੱਸ ਗਈ। ਤੇ ਇਸੇ ਤਰ੍ਹਾਂ ਹੀ ਕਹਿੰਦੇ ਜੋ ਕਸੂਰ ਦੀ ਜੰਗ ਜਿੱਤ ਲਈ ਗਈ। ਇਸ ਤੋਂ ਬਾਅਦ ਸਰਦਾਰ ਹਰੀ ਸਿੰਘ ਜੋ ਕਿ ਮੁਲਤਾਨ ਦੇ ਸ਼ਾਸਕ ਨਵਾਬ ਮੁਜ਼ੱਫਰ ਖਾਨ ਹਰਾ ਕੇ ਮੁਲਤਾਨ ਤੇ ਜਿੱਤ ਪ੍ਰਾਪਤ ਕੀਤੀ। ਜੰਗ ਵਿੱਚ ਸਰਦਾਰ ਹਰੀ ਸਿੰਘ ਅਟਾਰੀ ਤੇ ਸਰਦਾਰ ਹਰੀ ਸਿੰਘ ਬੁਰੀ ਤਰ੍ਹਾਂ ਅੱਗ ਨਾਲ ਝੁਲਸ ਗਏ। ਜਦੋਂ ਕਈ ਮਹੀਨਿਆਂ ਦੇ ਇਲਾਜ ਚੱਲਣ ਤੋਂ ਬਾਅਦ ਤੰਦਰੁਸਤ ਹੋਏ ਤਾਂ ਮਹਾਰਾਜਾ ਨੇ ਦਰਬਾਰ ਲਗਾ ਕੇ ਸਰਦਾਰ ਹਰੀ ਸਿੰਘ ਨਲੂਏ ਦੀ ਬਹਾਦਰੀ ਦੀ ਸ਼ਲਾਘਾ ਕਰਦਿਆਂ ਹੋਇਆਂ ਵੀਹ ਹਜ਼ਾਰ ਰੁਪਏ ਸਾਲਾਨਾ ਦੀ ਹੋਰ ਜਾਗੀਰ ਬਖਸ਼ਿਸ਼ ਇਨਾਮੀ ਇਨਾਮ ਬਖਸ਼ ਦਿੱਤਾ। ਤੇ ਕਹਿੰਦੇ ਇਸੇ ਤਰ੍ਹਾਂ ਹੀ ਜਦੋਂ ਹੋਰ ਵੀ ਜੰਗਾਂ ਹੋਈਆਂ, ਅਠਾਰਾਂ ਸੌ ਤੇਰਾਂ ਈਸਵੀ ਵਿੱਚ ਅਟਕ ਦੀ ਜਿੱਤ ਪ੍ਰਾਪਤ ਕੀਤੀ ਗਈ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਕਿ ਅਟਕ ਦੇ ਕਿਲ੍ਹੇ ਜਿੱਤਣ ਤੋਂ ਬਾਅਦ ਪੰਜਾਬ ਵਿੱਚ ਅਮਨ ਨਹੀਂ ਹੋ ਸਕਦਾ, ਕਿਉਂਕਿ ਜਿੰਨੇ ਵੀ ਹਮਲਾਵਰ ਪੰਜਾਬ ਉੱਤੇ ਹਮਲਾ ਕਰਦੇ ਸਨ ਉਹ ਇਸੇ ਰਸਤੇ ਆਉਂਦੇ ਸਨ। ਦੀਵਾਨ ਮੁਹਕਮ ਚੰਦ ਤੇ ਸਰਦਾਰ ਹਰੀ ਸਿੰਘ ਨੇ ਅਟਕ ਤੇ ਚੜ੍ਹਾਈ ਕਰਕੇ ਦੋਸਤ ਮੁਹੰਮਦ ਖਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਅਟਕ ਦੇ ਕਿਲ੍ਹੇ ਤੇ ਕਬਜ਼ਾ ਕਰ ਲਿਆ। ਇਸ ਜਿੱਤ ਤੋਂ ਅਫਗਾਨਾਂ ਦੇ ਦਿਲਾਂ ਵਿੱਚ ਖਾਲਸੇ ਦੀ ਬਹਾਦਰੀ ਦੇ ਡਰ ਦਾ ਇੰਨਾ ਸਿੱਕਾ ਬੈਠਾ ਕਿ ਅਫਗਾਨੀ ਇਸਤਰੀਆਂ ਆਪਣੇ ਬੱਚਿਆਂ ਨੂੰ ਸਰਦਾਰ ਹਲੂ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਲੈ ਕੇ ਡਰਾਉਂਦੀਆਂ ਸਨ। ਇਸ ਬਾਰੇ ਸੈਯਦ ਮੁਹੰਮਦ ਲਤੀਫ ਲਿਖਦਾ ਹੈ ਕਿ ਉਸ ਦਾ ਦਬਦਬਾ ਅਫਗਾਨਾਂ ਦੇ ਜੋ ਅਫਗਾਨਾਂ ਦੇ ਦਿਲਾਂ ਵਿੱਚ ਐਸਾ ਬੈਠਾ ਕਿ ਅੱਜ ਤੱਕ ਜੋ ਅਫਗਾਨੀ ਮਾਵਾਂ ਹਨ, ਆਪਣੇ ਬੱਚਿਆਂ ਨੂੰ ਇਹ ਕਹਿ ਕੇ ਡਰਾਉਂਦੀਆਂ ਹਨ ਕਿ ਹਰੀਆ ਰੰਗ ਲੈ ਕਹਿ ਕੇ ਡਰਾਉਂਦੀਆਂ ਸਨ। ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਨੇ ਵੀ ਆਪਣੀ ਲਿਖਤ ਵੀਰ ਨਾਇਕ ਹਰੀ ਸਿੰਘ ਨਲੂਆ ਵਿੱਚ ਲਿਖਿਆ ਕਿ ਪਠਾਣੀਆਂ ਆਪਣੇ ਨਿਆਣੇ ਪੁੱਤਰਾਂ ਨੂੰ ਇਹ ਕਹਿ ਕੇ ਚੁੱਪ ਕਰਾਉਂਦੀਆਂ ਸਨ, ਚੁੱਪ ਸ਼ਾਹ ਹਰੀਆ ਰੰਗ ਲੈ, ਕਹਿਣ ਤੋਂ ਭਾਵ ਕਿ ਚੁੱਪ ਕਰ ਜਾ, ਨਹੀਂ ਤੇ ਹਰੀ ਸਿੰਘ ਆ ਜਾਵੇਗਾ। ਤੇ ਇਸੇ ਤਰ੍ਹਾਂ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਸੋਧਣ ਲਈ ਸਰਦਾਰ ਹਰੀ ਸਿੰਘ ਨੇ ਪੰਦਰਾਂ ਫਰਵਰੀ ਅਠਾਰਾਂ ਸੌ ਅਠਾਰਾਂ ਈਸਵੀ ਮੁਲਤਾਨ ਸ਼ਹਿਰ 'ਤੇ ਚੜ੍ਹਾਈ ਕੀਤੀ ਤੇ ਸ਼ਹਿਰ ਦਾ ਲਾਹੌਰੀ ਦਰਵਾਜ਼ਾ ਉਡਾ ਕੇ ਆਪਣੀ ਰਜਮੈਂਟ ਸਹਿਤ ਸਹਿਤ ਸ਼ਹਿਰ ਵਿੱਚ ਦਾਖਲ ਹੋ ਗਏ। ਤਿੰਨ ਮਹੀਨੇ ਜੰਗ ਚੱਲੀ। ਅਖੀਰ ਜੋ ਖਾਲਸਾ ਫੌਜ ਕਿਲ੍ਹੇ ਦੇ ਅੰਦਰ ਦਾਖਲ ਹੋ ਗਈ ਤੇ ਇਸ ਤੋਂ ਬਾਅਦ ਖਾਲਸਾ ਫੌਜ ਨੇ ਮੁਲਤਾਨ 'ਤੇ ਕਬਜ਼ਾ ਕਰ ਲਿਆ ਤੇ ਮਹਾਰਾਜਾ ਦਰਬਾਰ ਲਗਾ ਕੇ ਸਰਦਾਰ ਹਰੀ ਸਿੰਘ ਦੀ ਜਗੀਰ ਹੋਰ ਦੁੱਗਣੀ ਕਰ ਦਿੱਤੀ ਗਈ। ਤੇ ਇਸੇ ਤਰ੍ਹਾਂ ਹੀ ਜੋ ਸਰਦਾਰ ਹਰੀ ਸਿੰਘ ਦੇ ਹੋਰ ਵੀ ਬੜੇ ਕੌਤਕ ਹਨ, ਜਿਨ੍ਹਾਂ ਬਾਰੇ ਆਪਾਂ ਵਿਚਾਰ ਕਰੀਏ ਤਾਂ ਪਤਾ ਲੱਗਦਾ ਹੈ ਕਿ ਇਤਿਹਾਸ ਪੜ੍ਹੀਏ ਸਰਦਾਰ ਹਰੀ ਸਿੰਘ ਨਲੂਏ ਦਾ ਤੇ ਪਤਾ ਲੱਗਦਾ ਕਿ ਸਰਦਾਰ ਹਰੀ ਸਿੰਘ ਕਿੰਨੇ ਬਹਾਦਰ ਤੇ ਕਿੰਨੇ ਯੋਧੇ ਸਨ। ਤੇ ਸਾਧ ਸੰਗਤ ਜੀ, ਆਖਰਕਾਰ ਜੇ ਆਪਾਂ ਗੱਲ ਕਰੀਏ ਉਹਨਾਂ ਦੇ ਸ਼ਹੀਦੀ ਦੀ, ਤੇ ਕਹਿੰਦੇ ਆਖਰਕਾਰ ਜਦੋਂ ਸ਼ਹੀਦੀ ਦਾ ਸਮਾਂ ਆਇਆ ਤੇ ਸਰਦਾਰ ਹਰੀ ਸਿੰਘ ਨਲੂਆ ਜੋ ਮੂੰਹ ਹਨੇਰੇ ਜਮਰੋਦ ਜਾ ਪਹੁੰਚੇ, ਅਫਗਾਨਾਂ ਤੇ ਆਪਣੀ ਫੌਜ ਸਮੇਤ ਸ਼ੀਂਹ ਵਾਂਗ ਟੁੱਟ ਕੇ ਪੈ ਗਏ। ਆਪਣੇ ਸਰਦਾਰ ਵੇਖ ਕੇ ਖਾਲਸਾ ਫੌਜ ਦੇ ਹੌਸਲੇ ਹੋਰ ਬੁਲੰਦ ਹੋ ਗਏ ਤੇ ਕਹਿੰਦੇ ਉਧਰ ਅਫਗਾਨੀਆਂ ਨੇ ਵੀ ਗੋਲੀਬਾਰੀ ਸ਼ੁਰੂ ਹੋ ਗਈ, ਉਹਨਾਂ ਨੇ ਵੀ ਗੋਲੀਬਾਰੀ ਕਰ ਦਿੱਤੀ। ਸਰਦਾਰ ਨੇ ਆਪਣੀ ਫੌਜ ਨੂੰ ਹੱਲਾਸ਼ੇਰੀ ਦਿੱਤੀ ਤੇ ਵੰਗਾਰਦੇ ਹੋਏ ਅੱਗੇ ਵਧਣ ਦਾ ਹੁਕਮ ਦਿੱਤਾ। ਹੱਲਾ ਇੰਨੇ ਜੋਸ਼ ਨਾਲ ਕੀਤਾ ਕਿ ਵੈਰੀ ਦੀ ਫੌਜ ਇਸ ਤਰ੍ਹਾਂ ਉਖੜੀ ਜਿਵੇਂ ਹੜ੍ਹ ਅੱਗੇ ਬੁਰੇ ਬੂਰ ਰੁੜਦਾ ਹੈ। ਤੇ ਸਾਧ ਸੰਗਤ ਜੀ, ਵੈਰੀ ਦੀ ਫੌਜ ਇਸ ਤਰ੍ਹਾਂ ਜਦੋਂ ਸਾਰਿਆਂ ਵਿੱਚ ਤੜਬੱਲੀ ਮੱਚ ਗਈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਰਦਾਰ ਹਰੀ ਸਿੰਘ ਆਪ ਲੜ ਰਿਹਾ ਹੈ, ਤਾਂ ਅਫਗਾਨੀ ਫੌਜ ਪੈਰ ਸਿਰ ਤੇ ਰੱਖ ਕੇ ਆਪਣੀ ਜਾਨ ਬਚਾਉਂਦੀ ਭੱਜ ਨਿਕਲੀ ਤੇ ਸਰਦਾਰ ਹਰੀ ਸਿੰਘ ਨੇ ਅਫਗਾਨ ਦੀਆਂ ਚੌਦਾਂ ਵੱਡੀਆਂ ਤੋਪਾਂ ਤੇ ਕਬਜ਼ਾ ਕਰ ਲਿਆ ਤੇ ਅਫਗਾਨ ਦਰਾ ਖੈਬਰ ਵਿੱਚ ਵੜ ਗਏ। ਸਰਦਾਰ ਅਫਗਾਨਾਂ ਮਗਰ ਜਾਣਾ ਨਹੀਂ ਚਾਹੁੰਦੇ ਸਨ, ਕਿਉਂਕਿ ਸਰਦਾਰ ਨਿਧਾਨ ਸਿੰਘ ਪੰਦਰਾਂ ਸੌ ਸਿਪਾਹੀਆਂ ਨਾਲ ਅਫਗਾਨਾਂ ਦੀ ਵੱਡੀ ਫੌਜ ਦੇ ਮਗਰ ਜਾ ਰਿਹਾ ਸੀ ਤੇ ਸਰਦਾਰ ਹਰੀ ਸਿੰਘ ਨਲੂਆ ਇਹ ਵੇਖ ਕੇ ਉਹਨਾਂ ਦੀ ਸਹਾਇਤਾ ਲਈ ਜੋ ਦਰੋਂ ਅੰਦਰ ਚਲਾ ਗਿਆ। ਸਰਦਾਰ ਹਰੀ ਸਿੰਘ ਉਸ ਥਾਂ ਤੇ ਜਿਸ ਸਕਰਮ ਰੈਤਲੀ ਚਟਾਨ ਆਖਦੇ ਹਨ, ਇਸ ਚਟਾਨ ਅੰਦਰ ਗੁਫਾ ਵਿੱਚ ਕੁਝ ਵੈਰੀ ਛਿਪੇ ਬੈਠੇ ਸਨ ਤੇ ਜਦੋਂ ਸਰਦਾਰ ਹਰੀ ਸਿੰਘ ਅੱਗੇ ਵਧਿਆ ਤਾਂ ਅੰਦਰ ਬੈਠੇ ਵੈਰੀਆਂ ਨੇ ਗੋਲੀਆਂ ਚਲਾਈਆਂ। ਦੋ ਗੋਲੀਆਂ ਐਸੀਆਂ ਚੱਲੀਆਂ, ਇੱਕ ਸਰਦਾਰ ਹਰੀ ਸਿੰਘ ਦੀ ਛਾਤੀ ਵਿੱਚ ਵੱਜੀ ਤੇ ਦੂਜੀ ਵੱਖੀ ਵਿੱਚ ਜਾ ਲੱਗੀ।
ਤੇ ਸਰਦਾਰ ਹਰੀ ਸਿੰਘ ਦੇ ਨਾਲ ਵਾਲੇ ਜੋ ਸਵਾਰ ਸਨ, ਉਹਨਾਂ ਨੇ ਟੋਟੇ ਟੋਟੇ ਕਰ ਦਿੱਤੇ ਤੇ ਜਿਹੜਾ ਉਹ ਕੰਮ ਕਰ ਚੁੱਕੇ ਸਨ, ਇਸ ਤਰ੍ਹਾਂ ਦੋ ਹਜ਼ਾਰ ਕਾਤਲਾਂ ਦੀ ਮੌਤ ਦੇ ਘਾਟ ਉਤਾਰ ਦਿੱਤਾ ਤੇ ਜੋ ਕਦੇ ਵੀ ਉਹ ਘਾਟਾ ਪੂਰਾ ਨਹੀਂ ਸੀ ਹੋ ਸਕਦਾ। ਜ਼ਖਮੀ ਸਰਦਾਰ ਨੇ ਘੋੜਾ ਜਮਰੌਦ ਦੇ ਕਿਲ੍ਹੇ ਵੱਲ ਮੋੜ ਲਿਆ ਤੇ ਕਿਸੇ ਨੂੰ ਪਤਾ ਨਾ ਲੱਗਣ ਦਿੱਤਾ ਕਿ ਸਰਦਾਰ ਹਰੀ ਸਿੰਘ ਜ਼ਖਮੀ ਹੈ। ਤੇ ਇਸ ਵੇਲੇ ਬਾਰੇ ਕਵੀ ਕਾਦਰ ਯਾਰ ਲਿਖਦਾ ਹੈ, ਨੱਠ ਨਿਕਲ ਚੱਲ ਘੋੜਿਆ ਕਿਲ੍ਹੇ ਦੇ ਵੱਲ, ਅਸੀਂ ਪਾਵਣਾ ਨਹੀਂ ਦੂਜੀ ਵਾਰ ਫੇਰਾ। ਗੋਲੀ ਲੱਗੀ ਏ ਕਹਿਰ ਕਲੋਰ ਵਾਲੀ, ਘਾਇਲ ਹੋਇਆ ਅੱਜ ਸਵਾਰ ਤੇਰਾ। ਕਾਦਰ ਯਾਰ ਜੋ ਲੈ ਚਲੇ ਅੱਜ ਡੇਰੇ, ਤੇਰਾ ਕਦੇ ਨਾ ਭੁੱਲਸੀ ਪਿਆਰ ਸ਼ੇਰਾ। ਇਸ ਤਰ੍ਹਾਂ ਘੋੜੇ ਨਾਲ ਵਾਰਤਾਲਾਪ ਕਰਦੇ ਹੋਏ ਜੋ ਕਾਦਰ ਯਾਰ ਖਾਨ ਨੇ ਲਿਖਿਆ ਹੈ, ਸਰਦਾਰ ਹਰੀ ਸਿੰਘ, ਸਰਦਾਰ ਮਹਾ ਸਿੰਘ ਨੇ ਤੇ ਦੋ ਹੋਰ ਸਿੰਘਾਂ ਦੀ ਸਹਾਇਤਾ ਨਾਲ ਜਦੋਂ ਜਮਰੌਦ ਵਾਪਸ ਪਹੁੰਚੇ ਤਾਂ ਕਿਲ੍ਹੇ ਵਿੱਚ ਸਰਦਾਰ ਹਰੀ ਸਿੰਘ ਨੂੰ ਉਤਾਰਦਿਆਂ ਹੀ ਉਸੇ ਵਕਤ ਜੋ ਫੱਟ ਬੰਨ੍ਹਣ ਵਾਸਤੇ ਫੱਟ ਬੰਨ੍ਹਣ ਵਾਲੇ ਨੂੰ ਬੁਲਾ ਲਿਆ ਗਿਆ, ਪਰ ਦਰਦ ਹੋਰ ਤੇਜ਼ ਹੋ ਗਿਆ ਤੇ ਸਰਦਾਰ ਹਰੀ ਸਿੰਘ ਨੇ ਆਪਣਾ ਅੰਤ ਸਮਾਂ ਨੇੜੇ ਆਉਂਦਾ ਵੇਖ ਕੇ ਸਰਦਾਰ ਮਹਾ ਸਿੰਘ ਤੇ ਰਜਮੈਂਟਾਂ ਦੇ ਮੁਖੀ ਸਰਦਾਰਾਂ ਨੂੰ ਬੁਲਾ ਕੇ ਕਿਹਾ ਕਿ ਸਾਰੀ ਫੌਜ ਦੀ ਸਰਦਾਰ ਦੀ ਪੂਰੀ ਵਫਾਦਾਰ ਤੇ ਨਮਕ ਹਲਾਲ ਬਣ ਕੇ ਰਹੇ ਤੇ ਕਹਿੰਦੇ ਮੇਰੀ ਮੌਤ ਦੀ ਖਬਰ ਲਾਹੌਰ ਤੋਂ ਮਦਦ ਆਉਣ ਤੱਕ ਗੁਪਤ ਰੱਖੀ ਜਾਵੇ। ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਤੋਂ ਕਹਿੰਦੇ ਤੁਹਾਡੇ ਵਾਸਤੇ ਹੋਰ ਮਦਦ ਨਹੀਂ ਆਉਂਦੀ, ਹੋਰ ਫੌਜਾਂ ਨਹੀਂ ਆਉਂਦੀਆਂ, ਤੇ ਤੁਸੀਂ ਇਹ ਕਿਸੇ ਨੂੰ ਨਾ ਦੱਸਿਓ ਕਿ ਸਰਦਾਰ ਹਰੀ ਸਿੰਘ ਜੋ ਸ਼ਹੀਦ ਹੋ ਗਿਆ ਹੈ, ਇਹ ਜੋ ਸੰਸਾਰ ਨੂੰ ਛੱਡ ਚੁੱਕਾ ਹੈ। ਤੇ ਸਾਧ ਸੰਗਤ ਜੀ, ਇਹ ਕਹਿ ਕੇ ਜਦੋਂ ਸਰਦਾਰ ਹਰੀ ਸਿੰਘ ਨੇ ਇਸ ਸੰਸਾਰ ਤੋਂ ਕੂਚ ਕੀਤੀ ਤੇ ਕਹਿੰਦੇ ਸਰਦਾਰ ਹਰੀ ਸਿੰਘ ਦੀ ਮੌਤ ਨੂੰ ਗੁਪਤ ਰੱਖਿਆ ਗਿਆ। ਉਹਨਾਂ ਦੀ ਸ਼ਹੀਦੀ ਨੂੰ ਮੁਕਤ ਰੱਖਣ ਜੋ ਗੁਪਤ ਰੱਖਣ ਤੇ ਇਹ ਕਹਿ ਕੇ ਖਾਲਸਾ ਰਾਜ ਇੱਕ ਬਹਾਦਰ ਯੋਧਾ ਜਰਨੈਲ ਸਿੰਘ ਜੋ ਸਿੱਖ ਜਹਾਨ ਤੋਂ ਕੂਚ ਕਰ ਗਿਆ। ਜੋ ਉਹਨਾਂ ਦੇ ਅੰਤਲੇ ਬਚਨ ਸਨ ਕਿ ਜਿਵੇਂ ਅਸੀਂ ਆਪਣੀ ਜੋ ਸਿੱਖੀ ਕੇਸਾਂ ਸਵਾ- ਸਵਾਸਾਂ ਸੰਗ ਨਿਭਾਈ ਹੈ, ਸਿੱਖ ਕੌਮ ਵਾਸਤੇ, ਸਿੱਖ ਧਰਮ ਵਾਸਤੇ ਅਸੀਂ ਕੁਰਬਾਨੀਆਂ ਕੀਤੀਆਂ ਹਨ, ਇਸੇ ਤਰ੍ਹਾਂ ਹੀ ਤੁਸੀਂ ਵੀ ਸਿੱਖ ਕੌਮ ਦੇ ਨਾਲ ਕਦੇ ਨਮਕ ਹਰਾਮੀ ਨਹੀਂ ਕਰਨੀ, ਨਮਕ ਹਲਾਲ ਬਣ ਕੇ ਰਹਿਣਾ ਹੈ। ਤੇ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸਰਦਾਰ ਹਰੀ ਸਿੰਘ ਦੇ ਇਸ ਅਨੋਖੇ ਜੀਵਨ ਤੋਂ ਸਾਨੂੰ ਵੀ ਸਿੱਖਿਆ ਮਿਲਦੀ ਹੈ ਕਿ ਸਾਧ ਸੰਗਤ ਜੀ, ਅਸੀਂ ਵੀ ਆਪਣੇ ਗੁਰੂ ਪ੍ਰਤੀ, ਆਪਣੀ ਕੌਮ ਪ੍ਰਤੀ ਵਫਾਦਾਰ ਬਣ ਕੇ ਰਹੀਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਜੋ ਸਿੱਖ ਕੌਮ ਦੇ ਨੁਮਾਇੰਦੇ ਹਨ ਉਹਨਾਂ ਤੋਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨੀ ਲੱਗ ਕੇ ਸਿੱਖ ਕੌਮ ਵਾਸਤੇ ਕੁਛ ਨਾ ਕੁਛ ਜ਼ਰੂਰ ਕਰੀਏ, ਕਿਉਂਕਿ ਹੁਣ ਸਮੇਂ ਮੁਤਾਬਕ ਲੋੜ ਹੈ ਸਿੱਖ ਕੌਮ ਨੂੰ ਉਹਨਾਂ ਮਹਾਨ ਵੀਰ ਯੋਧਿਆਂ ਦੀ ਜੋ ਸਿਰਲੱਥ ਯੋਧੇ ਹਨ। ਸਿੱਖ ਕੌਮ ਵਿੱਚ ਉਹਨਾਂ ਦੀ ਬੜੀ ਥੁੜ ਹੈ ਤੇ ਬੜੇ ਹੀ ਵੱਡੇ ਪੱਧਰ 'ਤੇ ਸਾਡਾ ਫਰਜ਼ ਹੈ ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਹੋਏ, ਗੁਰੂ ਦੇ ਬਚਨਾਂ ਨਾਲ ਜੁੜਦੇ ਹੋਏ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੀ ਕੌਮ ਖਾਤਰ, ਆਪਣੇ ਧਰਮ ਖਾਤਰ ਕੁਛ ਨਾ ਕੁਛ ਕਰੀਏ। ਤੇ ਸਾਧ ਸੰਗਤ ਜੀ, ਆਪਣੇ ਜੋ ਸਿੱਖ ਪੰਥ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਤੇ ਐਸੇ ਮਹਾਨ ਯੋਧੇ ਸਰਦਾਰ ਹਰੀ ਸਿੰਘ ਨਲਵੇ ਵਰਗੇ, ਜਿਨ੍ਹਾਂ ਨੇ ਆਪਣੇ ਜਜ਼ਬੇ ਨੂੰ ਕਾਇਮ ਰੱਖਿਆ ਤੇ ਆਪਣੀ ਮੌਤ ਦੇ ਅੰਤਲੇ ਸਮੇਂ ਨੂੰ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹਨੂੰ ਗੁਪਤ ਰੱਖਿਆ ਜਾਵੇ, ਜੋ ਉਹਨਾਂ ਦੀ ਮਹਾਨ ਸ਼ਹੀਦੀ ਸਾਨੂੰ ਇਹੀਓ ਸਿੱਖਿਆ ਦਿੰਦੀ ਹੈ ਕਿ ਸਾਧ ਸੰਗਤ ਜੀ, ਮੌਤ ਇੱਕ ਵਾਰ ਆਉਣੀ ਹੈ ਤੇ ਜ਼ਿੰਦਗੀ ਵਿੱਚ ਐਸੇ ਕੋਈ ਚੰਗੇ ਕਰਮ ਕਰ ਜਾਈਏ, ਐਸਾ ਕੁਝ ਚੰਗਾ ਕਮਾ ਜਾਈਏ ਜਿਹਦੇ ਕਰਕੇ ਦੁਨੀਆ ਸਾਨੂੰ ਯਾਦ ਰੱਖੇ। ਤੇ ਸਰਦਾਰ ਹਰੀ ਸਿੰਘ ਨਲਵੇ ਦਾ ਨਾਮ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇਹ ਦੁਨੀਆ ਹੈ, ਸਾਡੇ ਸਿੱਖ ਕੌਮ ਦੇ ਇਹਨਾਂ ਮਹਾਨ ਜਰਨੈਲਾਂ ਦਾ, ਮਹਾਨ ਸੂਰਬੀਰਾਂ ਦਾ ਨਾਮ ਜੋ ਸਿਤਾਰਿਆਂ ਵਾਂਗ ਚਮਕਦਾ ਰਹੇਗਾ। ਤੇ ਸਾਧ ਸੰਗਤ ਜੀ, ਅੱਜ ਆਪਣੀ ਜੋ ਵਿਚਾਰ ਸੀ ਸਰਦਾਰ ਹਰੀ ਸਿੰਘ ਨਲਵੇ ਦੇ ਸੰਖੇਪ ਜੀਵਨ ਬਾਰੇ ਸੀ, ਤੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਇਸੇ ਤਰ੍ਹਾਂ ਹੀ ਸਿੱਖ ਕੌਮ ਦੇ ਹੋਰ ਵੀ ਜੋ ਮਹਾਨ ਯੋਧੇ ਹਨ, ਜਿਨ੍ਹਾਂ ਨੇ ਸਿੱਖ ਕੌਮ ਵਾਸਤੇ, ਸਿੱਖ ਪੰਥ ਵਾਸਤੇ ਆਪਣੇ ਜੀਵਨ ਨੂੰ ਜੋ ਸਿੱਖ ਕੌਮ ਨੂੰ ਅਰਪਣ ਕੀਤਾ ਹੈ, ਸਾਧ ਸੰਗਤ ਜੀ ਦੇ ਜੀਵਨ ਬਾਰੇ ਆਪਾਂ ਆਉਣ ਵਾਲੇ ਸਮੇਂ ਵਿੱਚ ਵਿਚਾਰਾਂ ਕਰਨੀਆਂ ਹਨ। ਬੜੇ ਹੀ ਸਿੱਖ ਕੌਮ ਵਿੱਚ ਮਹਾਨ ਯੋਧੇ ਹਨ, ਜਿਨ੍ਹਾਂ ਦੇ ਜੀਵਨੀਆਂ ਆਪਾਂ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਸੰਗਤਾਂ ਦੇ ਰੂਬਰੂ ਕਰਾਉਣੀਆਂ ਹਨ। ਸਾਡਾ ਸਿੱਖ ਚੈਨਲ ਜੋ ਸਰਦਾਰ ਬਚਿੱਤਰ ਸਿੰਘ ਖਾਲਸਾ ਚੈਨਲ, ਤੇ ਇਹਨੂੰ ਲਾਇਕ ਸ਼ੇਅਰ ਕਰੋ ਤੇ ਕਮੈਂਟ ਵੀ ਕਰੋ ਸੋਹਣੇ ਸੋਹਣੇ, ਤਾਂ ਜੋ ਸਾਨੂੰ ਵੀ ਹੌਸਲਾ ਮਿਲੇ, ਸੰਗਤਾਂ ਦਾ ਪਿਆਰ ਮਿਲੇ ਤੇ ਅਸੀਂ ਵੀ ਗੁਰੂ ਸਾਹਿਬ ਦੀਆਂ ਖੁਸ਼ੀਆਂ ਅਸੀਸਾਂ ਪ੍ਰਾਪਤ ਕਰਦੇ ਹੋਏ ਸਿੱਖ ਕੌਮ ਦੇ ਮਹਾਨ ਯੋਧਿਆਂ ਦਾ ਹੋਰ ਇਤਿਹਾਸ ਪੜ੍ਹ ਕੇ, ਇਤਿਹਾਸ ਯਾਦ ਕਰਕੇ, ਸੰਗਤਾਂ ਦੇ ਰੂਬਰੂ ਹੋ ਕਰਕੇ ਜਾਣੂ ਕਰਵਾ ਸਕੀਏ ਜੀ। ਸੋ ਇੰਨੇ ਸਮੇਂ ਵਿੱਚ ਸਰਦਾਰ ਹਰੀ ਸਿੰਘ ਨਲਵੇ ਦੇ ਜੀਵਨ ਬਾਰੇ ਵਿਚਾਰਾਂ ਕਰਦੇ ਹਾਂ ਤੇ ਉਹਨਾਂ ਮਹਾਨ ਯੋਧਿਆਂ ਦੀ ਜੀਵਨੀਆਂ ਬਾਰੇ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੂਕਾਂ ਬਖਸ਼ ਲੈਣੀਆਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਤੇ ਗੁਰਬਾਣੀ ਦਾ ਫਰਮਾਨ ਹੈ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।